ਜਿਸ ਰੁੱਖ ਥਲੇ ਬਾਬਾ ਬੁੱਢਾ ਜੀ ਬੈਠ ਗਏ ਘਾ ਦਾ ਥੋੜਾ ਜਿਹਾ ਵਿਛਾਉਣਾ ਕੀਤਾ ਤੇ ਬਾਬਾ ਬੁੱਢਾ ਜੀ ਉੱਥੇ ਬੈਠ ਗਏ ਕੋਲ ਮਾਤਾ ਗੰਗਾ ਜੀ ਬੈਠ ਗਏ ਬਾਬਾ ਬੁੱਢਾ ਜੀ ਪ੍ਰਸ਼ਾਦੇ ਜਿਹੜੇ ਨੇ ਉਹ ਆਪਣੇ ਹੱਥਾਂ ਨਾਲ ਸਾਧ ਸੰਗਤ ਖੋਲ ਰਏ ਹਨ ਦੋ ਪ੍ਰਸ਼ਾਦੇ ਮਿੱਸੇ ਆਪਣੇ ਹੱਥ ਉੱਤੇ ਧਰੇ ਕੋਤੇ ਮੱਖਣ ਦਾ ਪੇੜਾ ਧਰਿਆ ਤੇ ਗੰਡਾ ਜਿਹੜਾ ਹੈ ਉਹ ਫੜਿਆ ਤੇ ਗੰਡੇ ਨੂੰ ਸਾਧ ਸੰਗਤ ਮਾਰੀ ਬਾਬੇ ਬੁੱਢੇ ਜੀ ਨੇ ਮੁਕੀ ਤੇ ਗੰਡੇਲ ਬੁੜ ਕੇ ਗੰਡੇ ਦੇ ਵਿੱਚੋਂ ਬਾਹਰ ਨਿਕਲ ਗਈ ਤੇ ਸਹਿ ਸਭਾਈ ਮਸਤੀ ਵਿੱਚ ਆਇਆ ਫਕੀਰ ਮਸਤੀ ਵਿੱਚ ਆਇਆ ਹੋਇਆ ਸਾਧੂ ਧੰਨ ਬਾਬਾ ਬੁੱਢਾ ਜੀ ਕਹਿ ਰਹੇ ਹਨ ਮਾਤਾ ਤੁਹਾਡੀ ਕੁੱਖ ਦੇ ਵਿੱਚੋਂ ਐਡਾ ਵੱਡਾ ਬਲਵਾਨ ਪੁੱਤਰ ਪੈਦਾ ਹੋਵੇਗਾ ਜਿਵੇਂ ਅਸਾਂ ਇਸ ਗੰਡੇ ਦੀ ਮੁੱਕੀ ਮਾਰ ਕੇ ਸਿਰ ਫੇ ਦਿੱਤਾ ਹੈ ਨਾ ਇਸੇ ਤਰ੍ਹਾਂ ਜਾਲਮਾਂ ਦੇ ਸਿਰ ਫੇਰ ਦਿਆ ਕਰੇਗਾ ਧੰਨ ਬਾਬਾ ਬੁੱਢਾ ਜੀ ਇਸ ਤਰੀਕੇ ਨਾਲ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਜੀ ਨੇ ਵਰ ਦਿੱਤਾ